ਜਦੋਂ ਲੋਕਾਂ ਨੇ ਵਿਸ਼ਵਾਸ ਕੀਤਾ ਸੀ ਕਿ ਅਕਾਲੀ ਦਲ ਸਿੱਖਾਂ ਦੀ ਆਵਾਜ਼ ਆ, ਪਰ ਇਹ ਸਿੱਖਾਂ ਦੇ ਕਾਤਲ ਨਿਕਲੇ। ਇਹ ਦਲ ਨਹੀਂ, ਇੱਕ ਪਰਿਵਾਰ ਦੀ ਐਂਟਰਪ੍ਰਾਈਜ਼ ਬਣ ਗਈ, ਜਿੱਥੇ ਨਸ਼ਾ ਇੱਕ ਉਦਯੋਗ ਬਣਾਇਆ ਗਿਆ ਤੇ ਨੌਜਵਾਨਾਂ ਨੂੰ ਗਾਹਕ। ਪੰਜਾਬ ਦੇ ਹੱਕ ਦੀ ਆਵਾਜ਼ ਬਣਨ ਦੀ ਥਾਂ ਇਹ ਲੋਕ ਪੰਜਾਬ ਦਾ ਲਹੂ ਲੁੱਟ ਗਏ। ਨਸ਼ਾ ਹਰ ਪਿੰਡ, ਹਰ ਗਲੀ 'ਚ ਪਹੁੰਚਾਇਆ ਗਿਆ ਤੇ ਹਿੱਸਾ ਗਿਆ ਬਾਦਲਾਂ ਦੀ ਜੇਬ 'ਚ। ਪੁਲਿਸ ਚੁੱਪ, ਕਾਨੂੰਨ ਖਰੀਦੇ ਹੋਏ। ਜਦੋਂ ਨੌਜਵਾਨੀ ਦੇ ਘਾਣ ਤੋਂ ਮਨ ਨਹੀਂ ਭਰਿਆ, ਫਿਰ ਇਹਨਾਂ ਨੇ ਇਹ ਲੋਕਾਂ ਦੀ ਆਸ ਤੇ ਵਿਸ਼ਵਾਸ ਦੀ ਕਤਲਗੀਰੀ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਬਾਅਦ ਵੀ ਇਹਨਾਂ ਨੇ ਗੋਲੀਆਂ ਚਲਵਾਈਆਂ। ਮਾਰੇ ਗਏ ਸਿੱਖ ਤੇ ਬਚ ਗਏ ਸਿਆਸਤਦਾਨ। ਇਹ ਆ ਅਸਲ ਚਿਹਰਾ ਅਕਾਲੀ ਦਲ ਦਾ, ਜੋ ਸਿਰਫ ਨਾਂ ਤੋਂ ਅਕਾਲੀ ਰਹਿ ਗਿਆ। ਨਾ ਇਹ ਧਰਮ ਬਚਾ ਸਕੇ, ਨਾ ਪੰਜਾਬ। ਹੁਣ ਫੈਸਲਾ ਤੁਹਾਡਾ, ਅਜੇ ਵੀ ਉਹਨਾਂ ਦੀਆਂ ਗੱਡੀਆਂ ਦੇ ਕਾਫਲੇ ਦੇਖ ਕੇ ਮੁੜ ਜਾਵੋਗੇ ਜਾਂ ਆਪਣੀ ਧਰਤੀ ਲਈ ਖੜੇ ਹੋਵੋਗੇ?